ਦਿਨ ਦੀ ਵੱਡੀ ਖਬਰ, ਪੋਤੀ ਨੇ ਅਦਾਲਤ ਵਿੱਚ ਦਿੱਤੀ ਗਵਾਹੀ, ਦਾਦੀ ਨੂੰ ਹੋਈ ਉਮਰ ਕੈਦ। ਅਦਾਲਤ ਨੇ ਦਾਦੀ ਨੂੰ ਲਾਇਆ ਭਾਰੀ ਜੁਰਮਾਨਾ ਤੇ ਇਹੀ ਰਕਮ ਪੋਤੀ ਨੂੰ ਮਿਲੇਗੀ ਮੁਆਵਜ਼ੇ ਦੇ ਤੌਰ ਤੇ। ਜੀ ਹਾਂ, ਦੱਸ ਦਈਏ ਇਸ ਵੇਲੇ ਦਿਨ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿਹੜੀ ਕਿ ਮਹਾਰਾਸ਼ਟਰ ਤੋਂ ਆਈ ਹੈ, ਜਿੱਥੇ ਕਿ ਇੱਕ ਪੋਤੀ ਦੀ ਗਵਾਹੀ ਤੇ ਦਾਦੀ ਨੂੰ ਉਮਰ ਕੈਦ ਸੁਣਾਈ ਜਾਂਦੀ ਹੈ ਤੇ ਇਸੇ ਹੀ ਦਾਦੀ ਨੂੰ ਅਦਾਲਤ ਦੇ ਵੱਲੋਂ ਭਾਰੀ ਜੁਰਮਾਨਾ ਵੀ ਲਗਾਇਆ ਜਾਂਦਾ ਹੈ ਤੇ ਉਹੀ ਰਕਮ ਹੁਣ ਪੋਤੀ ਨੂੰ ਮੁਆਵਜ਼ੇ ਦੇ ਤੌਰ ਤੇ ਦਿੱਤੀ ਜਾਵੇਗੀ। ਦੱਸ ਦਈਏ ਕਿ ਇਹ ਮਾਮਲਾ ਮਹਾਰਾਸ਼ਟਰ ਤੋਂ ਸਾਹਮਣੇ ਆਇਆ ਹੈ, ਜਿੱਥੇ ਕਿ ਇੱਕ ਪੋਤੀ ਜਿਹੜੀ ਕਿ 10 ਸਾਲ ਦੀ ਹੈ, ਉਸ ਦੀ ਗਵਾਹੀ ਤੇ ਇੱਕ 78 ਸਾਲ ਦੀ ਦਾਦੀ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਗਈ ਹੈ। ਦੱਸ ਦਈਏ ਕਿ ਇੱਕ 30 ਸਾਲ ਦੀ ਔਰਤ ਜਿਸ ਦਾ ਨਾਮ ਦਕਸ਼ਾ ਦੱਸਿਆ ਜਾ ਰਿਹਾ ਹੈ, ਉਸ ਦੀ ਜਿਹੜਾ ਵਿਆਹ ਇੱਕ ਅਸ਼ੋਕ ਮੰਗੇ ਨਾਮ ਦੇ ਵਿਅਕਤੀ ਦੇ ਨਾਲ ਹੁੰਦਾ ਹੈ ਤੇ ਅਸ਼ੋਕ ਮੰਗੇ ਦੀ ਜਿਹੜੀ ਉਮਰ ਹੈ ਉਹ 40 ਸਾਲ ਦੱਸੀ ਜਾ ਰਹੀ ਹੈ। ਤੇ ਵਿਆਹ ਤੋਂ ਬਾਅਦ ਦਕਸ਼ਾ ਤੋਂ ਦਕਸ਼ਾ ਮੰਗੇ ਬਣ ਗਈ, ਕਿਉਂਕਿ ਭਾਰਤੀ ਸਮਾਜ ਦੇ ਵਿੱਚ ਪਤੀ ਦਾ ਜਿਹੜਾ ਸਰਨੇਮ ਲਗਾਇਆ ਜਾਂਦਾ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੀ ਕਿ ਅਸ਼ੋਕ ਮੰਗੇ ਦੀ ਮਾਂ ਹੈ ਜਮਨਾ ਬੇਨ ਮੰਗੇ, ਉਹ ਆਪਣੀ ਨੂੰਹ ਯਾਨੀ ਕਿ ਦਕਸ਼ਾ ਮੰਗੇ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕਰਦੀ ਸੀ ਤੇ 6-7 ਸਾਲ ਤੱਕ ਉਹਨਾਂ ਦੇ ਵਿਆਹ ਤੋਂ ਮਗਰੋਂ ਇਹ ਮਾਮਲਾ ਇਸੇ ਹੀ ਤਰ੍ਹਾਂ ਚੱਲਦਾ ਰਿਹਾ। ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜਾ ਰਹਿਣ ਲੱਗ ਪਿਆ। ਇਸ ਤੋਂ ਬਾਅਦ ਜੋ ਜਮਨਾ ਬੇਨ ਮੰਗੇ ਨੇ ਕੀਤਾ, ਉਸ ਨੂੰ ਸੁਣ ਕੇ ਤੇ ਦੇਖ ਕੇ ਦਿਲ ਦਹਿਲ ਜਾਂਦਾ ਹੈ। ਦੱਸ ਦਈਏ ਕਿ ਜਿਹੜੀ ਦਕਸ਼ਾ ਮੰਗੇ ਦੀ ਸੱਸ ਹੈ, ਯਾਨੀ ਕਿ ਅਸ਼ੋਕ ਮੰਗੇ ਦੀ ਜਿਹੜੀ ਮਾਂ ਹੈ ਜਮਨਾ ਬੇਨ ਮੰਗੇ, ਉਸਨੇ ਆਪਣੀ ਨੂੰਹ ਤੇ ਤੇਲ ਪਾ ਕੇ ਉਸ ਨੂੰ ਅੱਗ ਲਗਾ ਦਿੱਤੀ ਤੇ ਉਸ ਨੂੰ ਜਿੰਦਾ ਹੀ ਸਾੜ ਦਿੱਤਾ, ਜਿਸ ਕਰਕੇ ਉਸ ਦੀ ਮੌਤ ਹੋ ਜਾਂਦੀ ਹੈ। ਇਸ ਸਾਰੀ ਘਟਨਾ ਨੂੰ ਇੱਕ ਛੋਟੀ ਜਿਹੀ ਬੱਚੀ ਨੇ ਆਪਣੇ ਅੱਖੀਂ ਦੇਖਿਆ, ਪਰ ਉਸ ਵੇਲੇ ਇਸ ਬੱਚੀ ਦੇ ਵੱਲੋਂ ਜਿਹੜੀ ਕਿ ਇਹ ਘਟਨਾ ਬਿਆਨ ਨਹੀਂ ਕੀਤੀ ਗਈ ਸੀ, ਕਿਉਂਕਿ ਉਹ ਬਹੁਤ ਜ਼ਿਆਦਾ ਡਰ ਗਈ ਸੀ। ਇਹ ਕੇਸ ਜਿਹੜਾ ਕਿ ਅਦਾਲਤ ਦੇ ਵਿੱਚ ਚੱਲਿਆ ਤੇ ਉਸ ਤੋਂ ਬਾਅਦ ਹੁਣ ਇਸ ਕੇਸ ਦੀ ਸੁਣਵਾਈ ਹੋਈ ਹੈ ਤੇ ਇਸ ਕੇਸ ਦੇ ਵਿੱਚ ਇਸ ਜਿਹੜੀ 10 ਸਾਲ ਦੀ ਬੱਚੀ ਹੈ, ਯਾਨੀ ਕਿ ਅਸ਼ੋਕ ਮੰਗੇ ਦੀ ਬੇਟੀ ਤੇ ਜਮਨਾ ਬੇਨ ਮੰਗੇ ਦੀ ਪੋਤੀ ਦੇ ਵੱਲੋਂ ਅਦਾਲਤ ਦੇ ਵਿੱਚ ਗਵਾਹੀ ਦਿੱਤੀ ਗਈ ਹੈ। ਤੇ ਜਦੋਂ ਅਦਾਲਤ ਦੇ ਵਿੱਚ ਇਹ ਗਵਾਹੀ ਦਿੱਤੀ ਗਈ, ਉਸ ਤੋਂ ਬਾਅਦ ਸੈਸ਼ਨ ਜੱਜ ਹੁਣਾਂ ਨੇ ਜਿਹੜੀ ਇਹ ਗੱਲ ਸੁਣੀ ਇਸ ਬੱਚੀ ਦੀ ਤੇ ਉਸ ਦੀ ਗਵਾਹੀ ਤੇ ਦਾਦੀ ਜਮਨਾ ਬੇਨ ਮੰਗੇ ਨੂੰ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਦਾਦੀ ਦੀ ਉਮਰ ਇਸ ਵੇਲੇ 78 ਸਾਲ ਹੈ ਤੇ ਪੋਤੀ ਦੀ ਗਵਾਹੀ ਤੇ ਉਸ ਨੂੰ ਉਮਰ ਕੈਦ ਅਦਾਲਤ ਦੇ ਵੱਲੋਂ ਸੁਣਾ ਦਿੱਤੀ ਗਈ ਹੈ। ਨਾਲ ਹੀ ਨਾਲ ਇਹ ਵੀ ਜਾਣਕਾਰੀ ਸਾਂਝੀ ਕਰ ਦਈਏ ਕਿ ਅਦਾਲਤ ਨੇ ਇਸ ਦਾਦੀ ਨੂੰ ਇੱਕ ਭਾਰੀ ਰਕਮ ਦਾ ਜੁਰਮਾਨਾ ਵੀ ਲਗਾਇਆ ਹੈ। ਇਸ ਦਾਦੀ ਨੂੰ ਕਿਹਾ ਗਿਆ ਹੈ ਕਿ 50,000 ਰੁਪਏ ਉਸ ਨੂੰ ਜੁਰਮਾਨੇ ਦੇ ਤੌਰ ਤੇ ਜਮ੍ਹਾਂ ਕਰਵਾਉਣੇ ਪੈਣਗੇ।
ਤੇ ਇਹੀ ਰਕਮ ਪੋਤੀ ਨੂੰ ਮੁਆਵਜ਼ੇ ਦੇ ਤੌਰ ਤੇ ਵੀ ਦਿੱਤੀ ਜਾਵੇਗੀ। ਇੱਥੇ ਦੱਸ ਦਈਏ ਕਿ ਸੈਸ਼ਨ ਜੱਜ ਮਿਸਟਰ ਦੇਸ਼ਮੁਖ ਹੋਰਾਂ ਨੇ ਇਹ ਗੱਲ ਕਹੀ ਹੈ ਕਿ ਇਸ ਜਿਹੜੀ ਲੜਕੀ, ਜਿਹੜੀ ਛੋਟੀ ਜਿਹੀ 10 ਸਾਲ ਦੀ ਪੋਤੀ ਹੈ, ਉਸ ਦੀ ਗਵਾਹੀ ਤੇ ਹੀ ਇਸ ਦਾਦੀ ਨੂੰ ਉਮਰ ਕੈਦ ਸੁਣਾਈ ਗਈ ਹੈ। ਇਹ ਇੱਕ 10 ਸਾਲ ਦੀ ਜਿਹੜੀ ਬੱਚੀ ਇਸ ਘਟਨਾ ਦੀ ਇੱਕੋ ਇੱਕ ਚਸ਼ਮਦੀਦ ਗਵਾਹ ਸੀ ਤੇ ਉਸ ਦੀ ਗਵਾਹੀ ਤੇ ਹੀ ਹੁਣ ਜਿਹੜਾ ਇਹ ਕਤਲ ਹੋਇਆ, ਉਸ ਦੇ ਮਾਮਲੇ ਦੇ ਵਿੱਚ ਜਿਹੜੀ ਗਵਾਹੀ ਦਿੱਤੀ ਗਈ ਹੈ। ਇਸ ਕਰਕੇ ਇਸ ਮੁਲਜ਼ਮ ਦਾਦੀ ਨੂੰ ਹੁਣ ਸਜ਼ਾ ਸੁਣਾ ਦਿੱਤੀ ਗਈ ਹੈ। ਦੱਸ ਦਈਏ ਕਿ ਇਸ ਮਾਮਲੇ ਦੇ ਵਿੱਚ ਅਸ਼ੋਕ ਮੰਗੇ ਆਪਣੀ ਮਾਂ ਨੂੰ ਕੁਝ ਨਹੀਂ ਸੀ ਕਹਿੰਦਾ, ਇਸ ਕਰਕੇ ਉਸ ਦੀ ਮਾਂ ਜਾਣੀ ਕਿ ਜਿਹੜੀ ਦਕਸ਼ਾ ਮੰਗੇ ਦੀ ਸੱਸ ਦੇ ਵੱਲੋਂ ਉਸ ਨੂੰ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ ਤੇ ਅੰਤ ਇਹ ਹੋਇਆ ਕਿ ਉਹਨਾਂ ਦੀ ਜਿਹੜੀ ਲੜਾਈ ਹੈ ਉਹ ਕਤਲ ਤੱਕ ਪਹੁੰਚ ਗਈ ਔਰ ਕਤਲ ਵੀ ਇੰਨਾ ਬੇਰਹਿਮੀ ਦੇ ਨਾਲ ਕੀਤਾ ਗਿਆ ਕਿ ਉਸ ਤੇ ਤੇਲ ਪਾ ਕੇ ਉਸ ਨੂੰ ਅੱਗ ਲਗਾ ਦਿੱਤੀ ਜਾਂਦੀ ਹੈ, ਜਿਸ ਦੇ ਤਹਿਤ ਉਸ ਦੀ ਮੌਤ ਹੋ ਜਾਂਦੀ ਹੈ। ਤੇ ਹੁਣ 6 ਸਾਲ ਦੇ ਬਾਅਦ ਇਸ ਕੇਸ ਦੀ ਜਿਹੜੀ ਸੁਣਵਾਈ ਹੋਈ ਹੈ, ਜਿਸ ਦੇ ਵਿੱਚ ਇਸ ਬੱਚੀ ਨੇ ਜਿਹੜੀ ਗਵਾਹੀ ਦਿੱਤੀ ਹੈ ਤੇ ਹੁਣ ਅਦਾਲਤ ਦੇ ਵੱਲੋਂ ਦਾਦੀ ਨੂੰ ਜਿਹੜੀ ਕਿ ਉਮਰ ਕੈਦ ਦੀ ਸਜ਼ਾ ਸੁਣਾ ਦਿੱਤੀ ਗਈ ਹੈ। ਨਾਲ ਹੀ ਨਾਲ 50,000 ਰੁਪਏ ਦਾ ਜੁਰਮਾਨਾ ਵੀ ਲਗਾਇਆ ਗਿਆ ਤੇ ਇਹੀ ਰਕਮ ਹੁਣ ਪੋਤੀ ਨੂੰ ਜਿਹੜੀ ਕਿ ਮੁਆਵਜ਼ੇ ਦੇ ਤੌਰ ਤੇ ਦਿੱਤੀ ਜਾਵੇਗੀ।